ਦਰਸ਼ਕੋ, ਜ਼ਿੰਦਗੀ ਦੇ ਵਿੱਚ ਹਰ ਇੱਕ ਸਿੱਖ ਨੇ ਇੱਕ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਦੇ ਜ਼ਰੂਰ ਦਰਸ਼ਨ ਕੀਤੇ ਹੋਣਗੇ ਆਪਣੀ ਜ਼ਿੰਦਗੀ ਦੇ ਵਿੱਚ। ਅੱਜ ਤੁਹਾਨੂੰ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ, ਜਿਸ ਅਸਥਾਨ ਨੂੰ ਬਹੁਤ ਘੱਟ ਸੰਗਤਾਂ ਨੇ ਦੇਖਿਆ ਹੋਵੇਗਾ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਅੱਜ ਤੁਹਾਨੂੰ ਦਿਖਾਉਣਾ ਹੈ bhaiGhanhya ਜੀ ਦਾ ਪਾਵਨ ਅਸਥਾਨ ਤੇ ਦਰਸ਼ਨ ਕਰਵਾਉਣੇ ਨੇ ਉਸ ਪਾਵਨ ਮਸ਼ਕ ਦੇ, ਜਿਸ ਮਸ਼ਕ ਦੇ ਵਿੱਚ ਪਾਣੀ ਭਰ ਕੇ bhaiGhanhya ਜੀ ਦੁਸ਼ਮਣਾਂ ਨੂੰ ਤੇ ਮਿੱਤਰਾਂ ਨੂੰ ਇੱਕ ਸਮਾਨ ਸਮਝ ਕੇ ਪਾਣੀ ਦੀ ਸੇਵਾ ਕਰਦੇ ਰਹੇ। ਦੁਸ਼ਮਣਾਂ ਤੇ ਮਿੱਤਰਾਂ ਦੇ, ਸਿੱਖਾਂ ਦੇ ਜ਼ਖਮਾਂ ਦੇ ਉੱਤੇ ਬਿਨਾਂ ਕਿਸੇ ਵੈਰ ਭਾਵਨਾ ਤੋਂ, ਬਿਨਾਂ ਕਿਸੇ ਵਿਤਕਰੇ ਤੋਂ ਜ਼ਖਮਾਂ ਦੇ ਉੱਤੇ ਮਲਮ ਪੱਟੀ ਕਰਦੇ ਰਹੇ। ਅੱਜ ਤੁਹਾਨੂੰ bhaiGhanhya ਦੀ ਉਹ ਮਸ਼ਕ ਦਿਖਾਉਣੀ ਹੈ, bhaiGhanhya ਦਾ ਉਹ ਡੋਲੂ ਦਿਖਾਉਣਾ ਹੈ ਤੇ ਉਹ ਪਾਵਨ ਬਾਉਲੀਆਂ ਦਿਖਾਉਣੀਆਂ ਨੇ, ਜਿਨ੍ਹਾਂ ਬਾਉਲੀਆਂ ਤੋਂ ਪਾਣੀ ਭਰ ਭਰ ਕੇ bhaiGhanhya ਜੀ ਬਿਨਾਂ ਕਿਸੇ ਵਿਤਕਰੇ ਤੋਂ ਸਭ ਦੀ ਸੇਵਾ ਕਰਦੇ ਰਹੇ। ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ bhaiGhanhya ਜੀ ਦਾ ਪਾਵਨ ਇਹ ਅਸਥਾਨ ਦੇਖ ਰਹੇ ਹੋ। ਚਾਰੇ ਪਾਸੇ ਤੋਂ ਉੱਚੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ bhaiGhanhya ਜੀ ਦਾ ਇਹ ਪਾਵਨ ਅਸਥਾਨ ਗੁਰਦੁਆਰਾ bhaiGhanhya ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੈ। ਆਹ ਜਿਹੜਾ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ bhaiGhanhya ਜੀ ਦਾ, ਇਹ ਕਹਿ ਲਓ ਵੀ ਸੈਂਕੜੇ ਸਾਲ ਪੁਰਾਣਾ ਉਹ ਡੋਲ ਹੈ, ਜਿਸ ਡੋਲ ਦੇ ਵਿੱਚ bhaiGhanhya ਜੀ ਸਿੱਖ ਸੰਗਤਾਂ ਦੀ ਸੇਵਾ ਕਰਦੇ ਸਨ, ਜਿਸ ਡੋਲ ਦੇ ਨਾਲ bhaiGhanhya ਨੇ ਪਤਾ ਨਹੀਂ ਕਿੰਨਿਆਂ ਕੁ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਹੋਣਾ, ਕਿੰਨਿਆਂ ਕੁ ਨੂੰ ਪਾਣੀ ਪਿਆਇਆ ਹੋਣਾ। ਇਹ ਤੁਸੀਂ ਪਾਵਨ ਇਤਿਹਾਸਕ ਡੋਲ ਦੇ ਦਰਸ਼ਨ ਕਰ ਰਹੇ ਹੋ। ਬਿਲਕੁਲ ਇਹ ਸ਼ੁੱਧ ਲੋਹੇ ਦਾ ਬਣਿਆ ਹੋਇਆ ਹੈ। ਦੇਖਣ ਨੂੰ ਭਾਵੇਂ ਇਹ ਬਹੁਤ ਪੁਰਾਣਾ ਲੱਗਦਾ ਹੈ, ਥੋੜ੍ਹੀ ਥੋੜ੍ਹੀ ਜੰਗ ਵੀ ਨਜ਼ਰ ਆਉਂਦੀ ਹੈ। ਦਰਸ਼ਕੋ, ਜਿਹੜੀ ਤੁਸੀਂ ਆ ਵੱਡੇ ਸ਼ੀਸ਼ੇ ਵਿੱਚ ਜੜੀ ਹੋਈ ਤਸਵੀਰ ਇਹ ਤੁਸੀਂ ਦੇਖ ਰਹੇ ਹੋ, ਇਹ bhaiGhanhya ਜੀ ਦੀ ਉਹ ਮਸ਼ਕ ਹੈ, ਚਮੜੇ ਦੀ ਬਣੀ ਹੋਈ ਉਹ ਮਸ਼ਕ, ਜਿਸ ਮਸ਼ਕ ਦੇ ਵਿੱਚ ਪਾਣੀ ਭਰ ਭਰ ਕੇ bhaiGhanhya ਬਿਨਾਂ ਕਿਸੇ ਵਿਤਕਰੇ ਤੋਂ ਸਿੱਖਾਂ ਨੂੰ ਵੀ ਤੇ ਦੁਸ਼ਮਣਾਂ ਨੂੰ ਵੀ ਪਾਣੀ ਛਕਾਉਂਦੇ ਰਹੇ। ਅੱਜ ਇਹ ਮਸ਼ਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰਦੁਆਰਾ bhaiGhanhya ਜੀ ਦੇ ਅਸਥਾਨ ਦੇ ਉੱਤੇ ਪਈ ਹੋਈ ਹੈ। ਸਦੀਆਂ ਹੋ ਗਈਆਂ ਇਸ ਮਸ਼ਕ ਨੂੰ, ਭਾਵੇਂ ਪੁਰਾਣੀ ਹੋ ਗਈ ਹੈ, ਚਮੜਾ ਭਾਵੇਂ ਅੱਜ ਸਾਨੂੰ ਪੁਰਾਣਾ ਦਿਖਾਈ ਦਿੰਦਾ ਹੈ, ਪਰ ਜਦੋਂ ਵੀ ਅਸੀਂ bhaiGhanhya ਜੀ ਦੀ ਇਸ ਪਾਵਨ ਮਸ਼ਕ ਨੂੰ ਦੇਖਦੇ ਹਾਂ ਤੇ ਉਹਨਾਂ ਦੀ ਸੇਵਾ, ਉਹਨਾਂ ਦੀ ਸੇਵਾ ਭਾਵਨਾ ਤੇ ਸੇਵਾ ਕਰਨ ਦੇ ਤਰੀਕੇ ਦੇ ਅੱਗੇ ਸਾਡਾ ਸਿਰ ਝੁਕ ਜਾਂਦਾ ਹੈ। ਦਰਸ਼ਕੋ, ਇਹ ਜਿਹੜੀ ਮਸ਼ਕ ਹੈ ਨਾ, ਇਹ ਸ਼ੀਸ਼ੇ 'ਚ ਜੜੀ ਹੋਈ ਹੈ ਤੇ ਪਿਛਲੇ ਪਾਸੇ ਇੱਕ ਸ਼ੀਸ਼ਾ ਲੱਗਿਆ ਹੋਇਆ ਇਹਦੇ, ਜਿਸ ਕਰਕੇ ਤਸਵੀਰ ਲੈਂਦਿਆਂ ਇਹ ਮਸ਼ਕ ਚੰਗੀ ਤਰ੍ਹਾਂ ਦੇ ਨਾਲ ਦਿਖਾਈ ਨਹੀਂ ਦਿੰਦੀ, ਕਿਉਂਕਿ ਜਿਹੜਾ ਪਿਛਲਾ ਪਾਸਾ ਹੈ ਮਸ਼ਕ ਦੇ ਸ਼ੀਸ਼ੇ ਦਾ, ਉਹ ਸਾਹਮਣੇ ਵਾਲਾ ਜਿਹੜਾ ਹੈ ਉਹ ਪਾਸਾ ਦਿਖਾ ਦਿੰਦਾ। ਇਸ ਕਰਕੇ ਬੜੇ ਧਿਆਨ ਦੇ ਨਾਲ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ। ਤੁਸੀਂ ਦੇਖੋ, ਇਹ ਚਮੜੇ ਦੀ ਬਣੀ ਹੋਈ ਮਸ਼ਕ ਹੈ। ਚਮੜੇ ਨੂੰ ਸੋਧਿਆ ਜਾਂਦਾ ਸੀ ਤੇ ਫਿਰ ਇਸ ਸੋਧੇ ਹੋਏ ਚਮੜੇ ਦੇ ਵਿੱਚ ਪਾਣੀ ਭਰਿਆ ਜਾਂਦਾ ਸੀ। ਚਮੜੇ ਦੀ ਇਹ ਮਸ਼ਕ ਇਸ ਕਰਕੇ ਬਣਾਈ ਜਾਂਦੀ ਸੀ ਕਿਉਂਕਿ ਚਮੜੇ ਦੀ ਬਣੀ ਹੋਈ ਮਸ਼ਕ ਦੇ ਵਿੱਚ ਜਿਹੜਾ ਪਾਣੀ ਸੀ ਉਹ ਅੱਤ ਦੀਆਂ ਗਰਮੀਆਂ ਦੇ ਵਿੱਚ ਬਹੁਤ ਠੰਡਾ ਰਹਿੰਦਾ ਸੀ ਤੇ ਜਦੋਂ ਠੰਡ ਹੁੰਦੀ ਸੀ ਉਦੋਂ ਉਹ ਪਾਣੀ ਬਹੁਤਾ ਠੰਡਾ ਨਹੀਂ ਸੀ ਹੁੰਦਾ। ਇਹ ਤੁਸੀਂ bhaiGhanhya ਜੀ ਦੀ ਪਾਵਨ ਅਸਥਾਨ ਨੂੰ ਦੇਖ ਰਹੇ ਹੋ। ਹੁਣ ਅਸੀਂ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਤੋਂ ਬਾਹਰ ਆ ਗਏ। ਇਹ ਦਰਬਾਰ ਸਾਹਿਬ ਦੇ ਬਾਹਰ ਦਾ ਬਣਿਆ ਆਲਾ ਦੁਆਲਾ ਹੈ। ਚਾਰੇ ਪਾਸੇ ਤੋਂ ਹਰਿਆਲੀ ਨਾਲ ਭਰਿਆ ਔਰ ਬੜਾ ਸੋਹਣਾ ਔਰ ਸ਼ਾਂਤ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਇਹ ਲਗਭਗ 2-2.5 ਕਿਲੋਮੀਟਰ ਦੂਰ ਇਹ ਪਾਵਨ ਅਸਥਾਨ ਬਣਿਆ। ਜਿਹੜਾ ਤੁਸੀਂ ਹੁਣ ਸਕਰੀਨ ਦੇ ਉੱਪਰ ਇਹ ਦ੍ਰਿਸ਼ ਦੇਖ ਰਹੇ ਹੋ, ਇਹ bhaiGhanhya ਜੀ ਦੇ ਸਮੇਂ ਦੀਆਂ ਬਣੀਆਂ ਹੋਈਆਂ ਪਾਣੀ ਵਾਲੀਆਂ ਬਾਉਲੀਆਂ ਨੇ। ਤੁਸੀਂ ਦੇਖੋ, ਇਹਨਾਂ ਬਾਉਲੀਆਂ ਵਿੱਚ ਅੱਜ ਵੀ ਕਿੰਨਾ ਸਾਫ਼ ਪਾਣੀ ਦਿਖ ਰਿਹਾ ਹੈ। ਕੋਈ ਸਮਾਂ ਹੋਏਗਾ bhaiGhanhya ਜੀ ਇਹਨਾਂ ਬਾਉਲੀਆਂ ਤੋਂ ਹੀ ਪਾਣੀ ਭਰ ਭਰ ਕੇ ਬਿਨਾਂ ਕਿਸੇ ਵਿਤਕਰੇ ਭੇਦ ਭਾਵ ਤੋਂ ਮਿੱਤਰਾਂ ਤੇ ਦੁਸ਼ਮਣਾਂ ਨੂੰ, ਸਾਰਿਆਂ ਨੂੰ ਜਲ ਛਕਾਉਂਦੇ ਰਹੇ। ਅੱਜ ਇਹ ਇਲਾਕਾ ਜਿਹੜਾ ਹੈ, ਇਹਦੇ ਆਲੇ ਦੁਆਲੇ ਜੰਗਲ ਲੱਗਦਾ ਹੈ। ਇਹ ਗੁਰਦੁਆਰਾ ਸਾਹਿਬ ਦੀ ਸੋਹਣੀ ਇਮਾਰਤ ਬਣੀ ਹੋਈ ਹੈ। ਚਾਰੇ ਪਾਸੇ ਜੰਗਲ ਹੈ, ਹਰਿਆਵਲ ਹੈ। ਇਹ bhaiGhanhya ਜੀ ਦੇ ਗੁਰਦੁਆਰਾ ਸਾਹਿਬ ਦੇ ਵਿਚਕਾਰ ਹੀ ਬਣਿਆ ਇੱਕ ਖੂਹ ਹੈ। ਇਹ ਖੂਹ ਵੀ ਬਹੁਤ ਪੁਰਾਣਾ ਦੱਸਿਆ ਜਾਂਦਾ ਹੈ, ਪਰ ਇਹ ਖੂਹ ਇੰਨਾ ਪੁਰਾਣਾ ਨਹੀਂ ਹੈ ਜਿੰਨੀਆਂ ਪੁਰਾਣੀਆਂ bhaiGhanhya ਜੀ ਦੇ ਵੇਲੇ ਦੀਆਂ ਬਣੀਆਂ ਹੋਈਆਂ ਬਾਉਲੀਆਂ ਨੇ। ਇਹ ਖੂਹ ਉਸ ਤੋਂ ਬਾਅਦ ਦਾ ਦੱਸਿਆ ਜਾਂਦਾ ਹੈ।
ਸਿੱਖ ਸੰਗਤਾਂ ਜਦੋਂ ਅਨੰਦਪੁਰ ਸਾਹਿਬ ਜਾਂਦੀਆਂ ਨੇ ਤੇ ਆਮ ਤੌਰ ਦੇ ਉੱਤੇ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਕਿਲ੍ਹਾ ਆਨੰਦਗੜ੍ਹ ਸਾਹਿਬ, ਗੁਰੂ ਕੇ ਮਹਿਲ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇਖ ਕੇ ਹੀ ਅਸੀਂ ਵਾਪਸ ਪਰਤ ਆਉਣੇ ਆ। ਕੋਈ ਕੋਈ ਵਿਰਲਾ ਸਿੱਖ ਹੁੰਦਾ ਹੈ ਜਿਹੜਾ bhaiGhanhya ਜੀ ਦੇ ਇਸ ਪਾਵਨ ਅਸਥਾਨ ਦੇ ਦਰਸ਼ਨ ਕਰਕੇ ਆਉਂਦਾ ਹੈ। ਇਹ ਇੱਕ ਬਾਉਲੀ ਗੁਰਦੁਆਰਾ ਸਾਹਿਬ ਦੇ ਅੰਦਰਲੇ ਵਾਲੇ ਪਾਸੇ ਬਣੀ ਹੋਈ ਹੈ। ਬਿਲਕੁਲ ਸਾਫ਼ ਪਾਣੀ ਹੈ ਔਰ ਇਹ ਬਾਉਲੀਆਂ ਇਸੇ ਤਰ੍ਹਾਂ ਦੇ ਨਾਲ ਹੀ ਜਿਹੜਾ ਹੈ ਇਹ ਪਾਣੀ ਨਾਲ ਭਰੀਆਂ ਰਹਿੰਦੀਆਂ ਨੇ। ਦੱਸਿਆ ਜਾਂਦਾ ਹੈ ਵੀ ਇਹ ਜਿਹੜਾ bhaiGhanhya ਜੀ ਦਾ ਬੰਦਗੀ ਕਰਨ ਦਾ ਅਸਥਾਨ ਸੀ। ਬਾਉਲੀਆਂ ਦੇ ਕਿਨਾਰੇ ਹੀ bhaiGhanhya ਜੀ ਇਸੇ ਪਾਵਨ ਸਥਾਨ ਦੇ ਉੱਤੇ ਬੈਠ ਕੇ, ਭਾਵੇਂ ਇਹ ਜਿਹੜੀ ਇਮਾਰਤ ਹੈ ਇਹ ਬਾਅਦ ਦੀ ਬਣੀ ਹੈ, ਪਰ ਇਹ ਇਮਾਰਤ ਵੀ ਜਿਹੜੀ ਹੈ ਬਹੁਤ ਪੁਰਾਣੀ ਹੈ। ਇੱਥੇ ਬੈਠ ਕੇ bhaiGhanhya ਜੀ ਪਰਮਾਤਮਾ ਦੀ ਬੰਦਗੀ, ਵਾਹਿਗੁਰੂ ਦਾ ਸਿਮਰਨ ਕਰਦੇ ਸਨ। ਇਹ ਜਿਹੜਾ ਅਸਥਾਨ ਹੈ, ਇਹ ਕਿਸੇ ਸਮੇਂ bhaiGhanhya ਜੀ ਦੀ ਆਪਣੀ ਰਿਹਾਇਸ਼, ਆਪਣਾ ਟਿਕਾਣਾ ਹੁੰਦਾ ਸੀ। ਅੱਜ ਭਾਵੇਂ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਕੁੰਡਾ ਪਿਆ ਹੋਇਆ ਹੈ, ਨਾਲ ਇੱਕ ਪੱਥਰ ਦੀ silh. ਇਹ ਦਰਸ਼ਕੋ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਪੁਰਾਣੇ ਕੁੰਡੇ ਹੁੰਦੇ ਸਨ। ਨਾਲ ਤੁਸੀਂ ਘੋਟਣਾ ਵੀ ਪਿਆ ਇੱਕ ਲੱਕੜ ਦਾ ਦੇਖ ਰਹੇ ਹੋ। ਦੱਸਿਆ ਜਾਂਦਾ ਹੈ ਵੀ ਜਿਹੜਾ ਇਹ ਕੁੰਡਾ ਹੈ, ਇਹ ਕੁੰਡਾ ਉਹਨਾਂ ਸਮਿਆਂ ਦਾ ਹੀ ਹੈ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੰਗ ਯੁੱਧ ਚੱਲਦੇ ਰਹਿੰਦੇ ਸਨ। ਇਹ ਪੱਥਰ ਦੀ ਇੱਕ silh ਹੈ ਜੀ। ਇਹ ਪੱਥਰ ਦੀ silh ਜਿਹੜੀ ਹੈ, ਇਹ ਕਾਹਦੇ ਲਈ ਵਰਤੀ ਜਾਂਦੀ ਹੋਵੇਗੀ, ਇਹਦੇ ਬਾਰੇ ਬਹੁਤਾ ਕਿਹਾ ਨਹੀਂ ਜਾ ਸਕਦਾ। ਇਹ ਸਾਡੇ ਇਤਿਹਾਸ ਦੀਆਂ ਉਹ ਪਾਵਨ ਨਿਸ਼ਾਨੀਆਂ ਨੇ। ਦੇਖਣ ਨੂੰ ਦਰਸ਼ਕੋ ਭਾਵੇਂ ਇਹ ਪੱਥਰ ਨੇ, ਪਰ ਇਹ ਪੱਥਰ ਵੀ ਕਿੰਨੇ ਭਾਗਾਂ ਵਾਲੇ ਨੇ, ਜਿਨ੍ਹਾਂ ਪੱਥਰਾਂ ਨੂੰ ਗੁਰੂ ਕੇ ਸਿੱਖਾਂ ਦੀ, ਗੁਰੂ ਸਾਹਿਬਾਨਾਂ ਦੀ ਛੋਹ ਪ੍ਰਾਪਤ ਹੋਈ ਹੋਵੇਗੀ। bhaiGhanhya ਦੀ ਯਾਦ ਵਿੱਚ ਉਹਨਾਂ ਦੇ ਅਸਥਾਨ ਟਿਕਾਣੇ ਤੇ ਬਣਿਆ ਇਹ ਅਤਿ ਸੁੰਦਰ ਗੁਰਦੁਆਰਾ। ਦਰਸ਼ਨ ਕਰੀਏ ਤੇ ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ।
ਦਰਸ਼ਕੋ, ਆਹ ਜਿਹੜੀ ਬਾਉਲੀ ਹੈ, ਇਹ ਬਾਉਲੀ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਤੋਂ ਬਾਹਰ ਬਣੀ ਹੋਈ ਹੈ। ਦੋ ਬਾਉਲੀਆਂ ਨੇ, ਇੱਕ ਅੰਦਰਵਾਰ ਤੇ ਇਹ ਬਾਉਲੀ ਜਿਹੜੀ ਹੈ ਉਹ ਬਾਹਰਵਾਰ ਬਣੀ ਹੋਈ ਹੈ। ਧਰਤੀ ਦੇ ਵਿੱਚੋਂ ਚਸ਼ਮਾ ਰੂਪ ਦੇ ਵਿੱਚ ਜਿਹੜਾ ਪਾਣੀ ਹੈ ਉਹ ਹੌਲੀ ਹੌਲੀ ਬਾਹਰ ਆਉਂਦਾ ਹੈ। ਇਹ ਬਾਉਲੀਆਂ 12 ਮਹੀਨੇ 30 ਦਿਨ ਇਸੇ ਤਰ੍ਹਾਂ ਭਰੀਆਂ ਰਹਿੰਦੀਆਂ ਨੇ। ਇਹ bhaiGhanhya ਜੀ ਦੇ ਪਾਵਨ ਅਸਥਾਨ ਦਾ ਆਲਾ ਦੁਆਲਾ ਹੈ। ਅੱਜ ਇਹ ਹਰਿਆ ਭਰਿਆ ਦਿਖਾਈ ਦਿੰਦਾ ਹੈ, ਪਰ ਇੱਕ ਸਮਾਂ ਹੋਵੇਗਾ ਜਦੋਂ ਇਹ ਧਰਤੀ ਦੇ ਉੱਪਰ ਅਨੇਕਾਂ ਵਾਰ ਮੁਗਲ ਚੜ੍ਹ ਕੇ ਆਏ, ਅਣਗਿਣਤ ਵਾਰ ਪਹਾੜੀਏ ਚੜ੍ਹ ਕੇ ਆਏ ਤੇ ਇਹ ਧਰਤੀ ਜੰਗਾਂ ਯੁੱਧਾਂ ਦਾ ਮੈਦਾਨ ਬਣ ਕੇ ਰਹੀ। ਇਸ ਧਰਤੀ ਦੇ ਜ਼ਰਰੇ ਜ਼ਰਰੇ ਵਿੱਚ, ਕਣ ਕਣ ਦੇ ਵਿੱਚ ਸ਼ਹੀਦਾਂ ਦੀ ਮਹਿਕ ਹੈ। ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਇਹ ਪਾਵਨ ਧਰਤੀ। ਸੈਂਕੜੇ ਸਿੱਖ ਇਸ ਧਰਤੀ ਦੇ ਉੱਤੇ ਰਤ ਬਹਾ ਕੇ ਆਪਣੇ ਆਪ ਨੂੰ ਕੁਰਬਾਨ ਕਰਕੇ ਗਏ। ਇਹ ਤੁਸੀਂ ਬਾਹਰ ਵਾਲੀ ਜਿਹੜੀ ਬਾਉਲੀ ਹੈ ਉਹਦੇ ਪਾਣੀ ਨੂੰ ਦੇਖ ਰਹੇ ਹੋ। ਬਹੁਤ ਨਿਰਮਲ ਤੇ ਸਾਫ਼ ਪਾਣੀ ਹੈ bhaiGhanhya ਜੀ ਦੀਆਂ ਇਹਨਾਂ ਪਾਵਨ ਬਾਉਲੀਆਂ ਦਾ। ਸਿੱਖ ਸੰਗਤਾਂ ਆਉਂਦੀਆਂ ਨੇ, ਬੜੇ ਸਤਿਕਾਰ ਦੇ ਨਾਲ bhaiGhanhya ਜੀ ਦੇ ਸਥਾਨ ਤੇ ਸਿਰ ਝੁਕਾਉਂਦੀਆਂ ਨੇ ਔਰ ਸ਼ਰਧਾ ਦੇ ਨਾਲ ਇਹਨਾਂ ਬਾਉਲੀਆਂ ਦਾ ਪਾਣੀ ਵੀ ਛਕਦੀਆਂ ਨੇ। ਦਰਸ਼ਕੋ, bhaiGhanhya ਜੀ ਦਾ ਜਿਹੜਾ ਜਨਮ ਹੈ ਪਾਕਿਸਤਾਨ ਦੇ ਸ਼ਹਾਦਰਾ ਦੇ ਵਿੱਚ 1648 ਦੇ ਵਿੱਚ ਹੋਇਆ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਵਸਾਇਆ ਤੇ bhaiGhanhya ਜੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਗਏ। bhaiGhanhya ਜੀ ਸ਼ੁਰੂ ਤੋਂ ਹੀ ਸੰਤ ਸੁਭਾਅ ਦੇ ਸਨ। ਸਬਰ ਤੇ ਸੰਤੋਖ ਦੀ ਦਾਤ, ਸਾਦਗੀ ਦੀ ਦਾਤ bhaiGhanhya ਜੀ ਨੂੰ ਵਾਹਿਗੁਰੂ ਦੇ ਦਰਬਾਰ ਦੇ ਵਿੱਚ ਜਨਮ ਤੋਂ ਹੀ ਮਿਲੀ ਸੀ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ bhaiGhanhya ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਗਏ। ਕਦੇ ਆਉਣਾ ਤੇ ਕਦੇ ਵਾਪਸ ਘਰ ਚਲੇ ਜਾਣਾ। ਪਰ ਜਦੋਂ 1700 ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਯੁੱਧ ਆਰੰਭ ਹੁੰਦੇ ਨੇ, ਜੰਗ ਆਰੰਭ ਹੁੰਦੇ ਨੇ, ਤੇ bhaiGhanhya ਨੇ ਫਿਰ ਇਸ ਪਾਵਨ ਅਸਥਾਨ ਨੂੰ, ਇਸ ਪਾਵਨ ਥਾਂ ਨੂੰ ਆਪਣੀ ਕਰਮ ਭੂਮੀ ਬਣਾ ਲਿਆ। ਇਸੇ ਅਸਥਾਨ ਤੇ bhaiGhanhya ਫਿਰ ਬਿਨਾਂ ਕਿਸੇ ਵਿਤਕਰੇ ਤੋਂ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਪਾਣੀ ਦੀ ਸੇਵਾ ਕਰਦੇ ਨੇ। ਸਿੱਖਾਂ ਨੇ ਸ਼ਿਕਾਇਤ ਕੀਤੀ ਤੇ ਇੱਕੋ ਹੀ ਬਚਨ ਕਿਹਾ ਸੀ, ਸਤਿਗੁਰੂ ਪਾਤਸ਼ਾਹ, ਮੈਂ ਤਾਂ ਪਾਣੀ ਕੇਵਲ ਤੈਨੂੰ ਛਕਾਉਂਦਾ ਹਾਂ, ਮੈਨੂੰ ਹਰ ਇੱਕ ਸਰੀਰ ਦੇ ਵਿੱਚੋਂ ਮੇਰਾ ਗੁਰੂ ਦਿਖਾਈ ਦਿੰਦਾ ਹੈ। ਮੈਂ ਤਾਂ ਆਪਣੇ ਗੁਰੂ ਦੀ ਸੇਵਾ ਕਰਦਾ ਹਾਂ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਜਿਹੜਾ ਬਚਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। bhaiGhanhya ਜੀ ਨੇ ਗੁਰੂ ਕੀ ਬਾਣੀ ਦੇ ਇਹਨਾਂ ਬਚਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਕਮਾਇਆ ਤੇ ਅੱਜ ਪੂਰਾ ਸੰਸਾਰ bhaiGhanhya ਦੇ ਸਾਹਮਣੇ ਸਿਰ ਝੁਕਾਉਂਦਾ ਹੈ। ਆਹ ਜਿਹੜੀ ਤੁਸੀਂ ਸਕਰੀਨ ਦੇ ਉੱਪਰ ਬਾਉਲੀ ਦੇਖ ਰਹੇ ਹੋ, ਇਹ ਬਾਉਲੀ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ ਬਣੀ ਹੋਈ ਹੈ। ਇਹ ਤਪ ਸਥਾਨ ਹੈ bhaiGhanhya ਦਾ। ਜਦੋਂ ਵੀ ਆਓ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਇਹ ਪਾਵਨ ਅਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਜੀ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਚਲਦੀ ਚਲਦੀ ਇਹ ਵੀਡੀਓ ਤੁਸੀਂ ਸ਼ੇਅਰ ਕਰ ਦਿਓ। YouTube ਤੇ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਸਾਡੀਆਂ ਹਰ ਵੀਡੀਓ ਤੁਹਾਡੇ ਅੱਗੇ ਸਭ ਤੋਂ ਪਹਿਲਾਂ ਪਹੁੰਚ ਜਾਣ। Facebook ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ। ਕਮੈਂਟਾਂ ਦੇ ਵਿੱਚ ਸਾਨੂੰ ਤੁਹਾਡੇ ਸੁਝਾਵਾਂ ਦਾ, ਤੁਹਾਡੀਆਂ ਸਲਾਹਾਂ ਦਾ ਇੰਤਜ਼ਾਰ ਰਹਿੰਦਾ ਹੈ।
ਸਾਨੂੰ ਸੁਝਾਅ ਕਮੈਂਟਾਂ 'ਚ ਜ਼ਰੂਰ ਦਿਓ, ਤਾਂ ਜੋ ਅਸੀਂ ਆਪਣੇ ਇਸ ਕੰਮ ਨੂੰ ਹੋਰ ਵੀ ਵਧੀਆ ਤਰੀਕੇ ਦੇ ਨਾਲ ਕਰ ਸਕੀਏ। ਸੋ ਇਹ ਸੀ bhaiGhanhya ਜੀ ਦਾ ਪਾਵਨ ਸਥਾਨ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਉਪਰਾਲਾ ਜ਼ਰੂਰ ਪਸੰਦ ਆਇਆ ਹੋਵੇਗਾ। ਧੰਨਵਾਦ।